ਇਸ ਮੰਦਰ ਨੂੰ ਬਣਾਉਣ ਵਾਸਤੇ ਕਿਸੇ ਵੀ ਜੋੜਨ ਵਾਲੀ ਚੀਜ਼ ਦਾ ਇਸਤੇਮਾਲ ਨਹੀਂ ਕੀਤਾ ਗਿਆ, ਨਾ ਸੀਮੈਂਟ, ਨਾ ਚੂਨਾ, ਨਾ ਕੋਈ ਹੋਰ। ਸਿਰਫ ਪੱਥਰਾਂ ਨੂੰ ਪੱਥਰਾਂ ਦੇ ਉੱਪਰ ਬੈਲੈਂਸ ਕਰਕੇ ਟਿਕਾਇਆ ਗਿਆ। ਆਪਾਂ ਇਹ ਕਹਿ ਸਕਦੇ ਹਾਂ ਕਿ ਦੁਨੀਆ ਦੇ ਵਿੱਚ ਬੈਲੈਂਸ ਕਰਕੇ ਬਣਾਈਆਂ ਗਈਆਂ ਚੀਜ਼ਾਂ ਦੀ ਸਭ ਤੋਂ ਵੱਡੀ ਉਦਾਹਰਨ ਆ ਇਹ ਮੰਦਰ। ਇਸ ਮੰਦਰ ਨੂੰ ਦੇਖ ਕੇ ਤੁਸੀਂ ਐਵੇਂ ਕਹਿ ਸਕਦੇ ਵੀ ਇੱਕ ਵੀ ਪੱਥਰ ਖਿਸਕਿਆ ਤੇ ਸਾਰੇ ਦੇ ਸਾਰੇ ਮੰਦਰ ਨੂੰ, ਸਾਰੀ ਦੀ ਸਾਰੀ ਇਮਾਰਤ ਨੂੰ ਤਬਾਹ ਕਰ ਸਕਦਾ। ਪਰ ਇਹ ਸਦੀਆਂ ਤੋਂ ਝੱਖੜ, ਹਨੇਰੀਆਂ, ਭੁਚਾਲ, ਮੀਂਹ, ਇਹਨੇ ਸਭ ਕੁਝ ਸਹੇ ਆ ਤੇ ਇਹ ਜਿਉਂ ਕਾ ਤਿਉਂ ਐਵੇਂ ਹੀ ਖੜਾ। ਵੱਡੀ ਜਾਣਕਾਰੀ ਵਾਲੀ ਗੱਲ ਇਹ ਆ ਕਿ ਚੰਬਲ ਦੇ ਵੱਡੇ ਵੱਡੇ ਡਾਕੂਆਂ ਦਾ ਇਹ ਸ਼ਰਧਾ ਸਥਾਨ ਰਿਹਾ ਹੈ। ਤੇ ਬਾਕੀ ਦੀ ਜਾਣਕਾਰੀ Harbhej Sidhu ਨੇ ਤੁਹਾਨੂੰ ਪਤਾ ਕਿ ਬਰੀਕ ਬਰੀਕ ਸ਼ੁਰੂ ਤੋਂ ਐਂਡ ਤੱਕ ਦੇ ਦੇਣੀ ਹੁੰਦੀ ਹੈ। ਵੀਡੀਓ ਦੇ ਆਖਰ ਤੱਕ ਬਣੇ ਰਹੋ। ਵੀਡੀਓ ਨੂੰ ਸ਼ੇਅਰ ਕਰਨਾ ਜਿਵੇਂ ਪਹਿਲੀਆਂ 'ਚ ਕਰਦੇ ਹੁੰਦੇ ਆ, ਕਿਉਂਕਿ ਤੁਹਾਡੇ ਬੱਚਿਆਂ ਨੂੰ ਇਹ ਕਿਸੇ ਵੀ ਥਾਂ ਇਹੋ ਜਿਹੇ ਮੰਦਰਾਂ ਦੀ ਜਾਣਕਾਰੀ ਤਾਂ ਹੋ ਸਕਦਾ ਤੁਹਾਡੇ ਬੱਚਿਆਂ ਨੂੰ IPS ਦੇ ਐਗਜ਼ਾਮ ਦੇ ਵਿੱਚ ਆ ਜੇ। ਤੇ ਦੂਜੀ ਗੱਲ, ਇਹ ਪਹਿਲਾ ਪੰਜਾਬੀ ਚੈਨਲ ਆ ਜਿਹੜਾ ਇਹ ਦਿਖਾ ਰਿਹਾ ਕਿ ਇੰਡੀਆ ਬਹੁਤ ਘੈਂਟ ਘੁੰਮਣ ਵਾਲੀ ਥਾਂ। ਆਜੋ ਅੱਜ ਘੁੰਮਦੇ ਆ ਇਹ ਮੰਦਰ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵਕਤ ਮੈਂ ਮੱਧ ਪ੍ਰਦੇਸ਼ ਦੇ ਵਿੱਚ ਹਾਂ ਤੇ ਮੱਧ ਪ੍ਰਦੇਸ਼ ਦੇ ਮੁਰੈਨਾ ਜ਼ਿਲ੍ਹਾ ਦੇ ਵਿੱਚ ਤੁਸੀਂ ਆਹ ਮੰਦਿਰ ਵੇਖ ਸਕਦੇ ਹੋ। ਤੁਹਾਨੂੰ ਮੈਂ ਦੱਸ ਦਿਆਂ ਵੀ ਹਜ਼ਾਰਾਂ ਕਹਿ ਸਕਦਾ ਕਿ ਸਦੀਆਂ ਬੀਤ ਗਈਆਂ ਇਸ ਮੰਦਿਰ ਨੂੰ ਬਣਿਆ ਹੋਇਆ, 100 ਫੁੱਟ ਦੀ ਉਚਾਈ ਦੇ ਉੱਤੇ ਬਣਿਆ ਹੋਇਆ ਵਾ। ਤੇ ਆਮ ਲੋਕਾਂ ਦੇ ਵਿੱਚ ਇੱਕ ਕਥਾ ਵੀ ਪ੍ਰਚਲਿਤ ਆ ਵੀ ਇਸ ਮੰਦਿਰ ਨੂੰ ਰਾਤੋਂ ਰਾਤ ਭੂਤਾਂ ਨੇ ਬਣਾਇਆ ਸੀ। ਅਕਸਰ ਐਸੀਆਂ ਕਥਾਵਾਂ ਤੁਸੀਂ ਭਾਰਤ ਦੇ ਵਿੱਚ ਆਮ ਹੀ ਸੁਣ ਸਕਦੇ ਹੋ। 11ਵੀਂ ਸਦੀ ਦਾ ਬਣਿਆ ਹੋਇਆ ਮੰਦਿਰ ਆ। ਕੀਰਤੀ ਰਾਜ ਜੋ ਕੁਸ਼ਵਾਹਾ ਰਾਜਵੰਸ਼ ਦੇ ਸੀ, ਉਹਨਾਂ ਦੀ ਪਤਨੀ ਦੇ ਬਣਵਾਇਆ ਸੀ, ਕਕਨ ਦੇਵੀ ਉਹਦਾ ਨਾਂ ਸੀ, ਇਹਨੂੰ ਕਕਨ ਦੇਵੀ Kakanmath ਕਹਿੰਦੇ ਅਸਲ ਵਿੱਚ। ਤਾਂ ਉਸ ਥਾਂ ਦੇ ਉੱਤੇ ਤੁਹਾਨੂੰ ਲੈ ਕੇ ਆ ਗਿਆ ਸਾਰਾ, ਕਿਤੇ ਵੀ ਕੋਈ ਚੂਨਾ ਸੀਮੈਂਟ ਵਰਤਿਆ ਨਹੀਂ ਗਿਆ। ਆਹ ਦੇਖ ਸੋ ਸਾਰਾ ਉਹ ਟੇਢਾ ਵਿੰਗਾ ਜਿਹਾ ਬਣਿਆ ਹੋਇਆ ਮਤਲਬ ਨਜ਼ਰ ਆਊਗਾ। ਦੱਸਿਆ ਜਾਂਦਾ ਵੀ ਇਹ ਅਧੂਰਾ ਰਹਿ ਗਿਆ ਹਲਜਾਬ ਦਾ ਪ੍ਰਤੀਤ ਹੁੰਦਾ ਵਾ, ਪਰ ਇਸ ਨੂੰ ਜਿਹੜੇ ਇਸ ਏਰੀਏ ਦੇ ਵਿੱਚ ਪਰਲੇ ਪਾਸੇ ਤੋਂ ਚੰਬਲ ਸ਼ੁਰੂ ਹੋ ਜਾਂਦੀ ਹੈ, ਚੰਬਲ ਵਾਲਾ ਏਰੀਆ ਆ ਗਿਆ। ਇਹ ਮੁਰੈਨਾ ਜ਼ਿਲ੍ਹਾ ਦੇ ਵਿੱਚ ਆ ਇੱਥੇ ਇਸ ਥਾਂ ਦੇ ਉੱਤੇ। ਤਾਂ ਦੇਖੋ ਬਹੁਤ 100 ਫੁੱਟ ਦੀ ਉਚਾਈ ਦੇ ਉੱਤੇ ਆ, ਦੂਰ ਤਾਂ ਉੱਤੋਂ ਗੁੰਬਦ ਦੇਖੋਗੇ ਤੁਹਾਨੂੰ ਟੇਢੇ ਵਿੰਗੇ ਜੇ ਪੱਥਰ ਲੱਗੇ ਹੋਏ ਨਜ਼ਰ ਆ ਜਾਣਗੇ। ਮਤਲਬ ਇੱਕ ਢਾਂਚੇ ਦੇ ਉੱਤੇ ਖੜਿਆ ਹੋਇਆ ਵਾ। ਪਲੇਟਫਾਰਮ ਤੁਸੀਂ ਦੇਖ ਸਕਦੇ ਹੋ, ਪਲੇਟਫਾਰਮ ਦੇ ਉੱਤੇ ਇੱਕ ਉੱਚਾ ਮੰਦਿਰ ਬਣਿਆ ਹੋਇਆ ਤੁਹਾਨੂੰ ਸਾਫ਼ ਤੌਰ ਤੇ ਨਜ਼ਰ ਆਊਗਾ। ਚਾਰੇ ਪਾਸੇ ਆਪਾਂ ਘੁੰਮ ਕੇ ਵੀ ਦੇਖਾਂਗੇ, ਇਹਦੇ ਅੰਦਰਲੇ ਪਾਸੇ ਵੀ ਜਾਵਾਂਗੇ। ਇਹਦਾ ਜੋ ਗਰਭ ਗ੍ਰਹਿ ਆ ਉੱਥੇ ਹਜੇ ਵੀ ਪੂਜਾ ਹੁੰਦੀ ਆ। ਮਤਲਬ ਇੱਥੇ ਕਿਹਾ ਜਾਂਦਾ ਵੀ ਡਾਕੂ ਵੀ ਆ ਕੇ ਮੱਥਾ ਟੇਕਦੇ ਹੁੰਦੇ ਸੀਗੇ। ਇਹ ਪੁਰਾਣਾ ਮੰਦਿਰ ਦੱਸਿਆ ਜਾਂਦਾ ਤੇ ਉਹ ਕਿਉਂਕਿ ਜਿਹੜੀ ਕਕਨ ਦੇਵੀ ਸੀ ਉਹ ਸ਼ਿਵ ਜੀ ਦੀ ਭਗਤਣੀ ਸੀ ਤੇ ਇਸੇ ਕਰਕੇ ਉਹਨੇ ਫਿਰ ਇਸ ਮੰਦਿਰ ਦਾ ਨਿਰਮਾਣ ਕਰਾਇਆ ਸੀਗਾ। ਤੁਹਾਨੂੰ ਸਾਫ਼ ਤੌਰ ਤੇ ਇੱਥੇ ਕਿੰਨੇ ਮਤਲਬ ਨਜ਼ਰ ਆਊਗਾ, ਮਤਲਬ ਕਿੰਨਾ ਪਰ ਇਹ ਪਾਸੇ ਰਮਣੀਕ ਮਾਹੌਲ ਵੀ ਸੀਗਾ। ਹੁਣ ਤਾਂ ਜੰਗਲ ਜੁੰਗਲ ਕੱਟੇ ਗਏ, ਪਹਿਲਾਂ ਇਹ ਜੰਗਲ ਦਾ ਏਰੀਆ ਹੁੰਦਾ ਸੀਗਾ। ਇਹਨੂੰ Kakanmath ਦੇ ਨਾਂ ਨਾਲ ਜਾਣਿਆ ਜਾਂਦਾ ਵਾ।
ਤਾਂ ਜੋ ਅੰਦਰਲੇ ਪਾਸੇ ਵੀ ਚੱਲਦੇ ਹਾਂ ਤੇ ਨਾਲੇ ਹੋਰ ਗੱਲਬਾਤ ਕਰਦੇ ਹਾਂ। ਇੱਥੇ ਆਉਣ ਲਈ ਸਿਹੋਨੀਆਂ ਆਉਣਾ ਪੈਂਦਾ, ਸਿਹੋਨੀਆਂ ਪਿੰਡ ਦੇ ਵਿੱਚ ਬਾਹਰ-ਬਾਹਰ ਇਹ ਸਥਾਨ ਪੈ ਜਾਂਦਾ ਵਾ। ਆਹ ਤੁਸੀਂ ਵੇਖ ਸਕਦੇ ਹੋ ਕਿੰਨਾ ਮਤਲਬ ਕਮਾਲ ਦਾ ਯਾਰ ਦ੍ਰਿਸ਼ ਆ ਇੱਥੇ। ਅੰਦਰਲੇ ਪਾਸੇ ਆਪਾਂ ਜੁੱਤੀ ਉਤਾਰ ਕੇ ਬਾਅਦ ਚ ਚੱਲਾਂਗੇ, ਪਹਿਲਾਂ ਬਾਹਰੋਂ ਬਾਹਰੋਂ ਦੇਖ ਲਈਏ। ਆਹ ਦੇਖੋ ਵੀ ਇੱਕ ਪਲੇਟਫਾਰਮ ਉੱਚਾ ਬਣਾਇਆ ਗਿਆ। ਇਹ ਦੋ ਪਲੇਟਫਾਰਮ ਨੇ, ਇੱਕ ਤਾਂ ਪਹਿਲਾਂ ਆਹ ਥੜਾ ਵਾ ਜਿਹੜੇ ਤੇ ਆਪਾਂ ਖੜੇ ਆ ਹਨਾ, ਇਹ ਜ਼ਮੀਨ ਥੱਲੇ ਰਹਿ ਗਈ ਤੇ ਉਦੋਂ ਉੱਤੇ ਫਿਰ ਇੱਕ ਮੱਠ ਦਾ ਰੂਪ ਸੀ ਇੱਕ, ਆਹ ਦੇਖ ਸਕਦੇ ਹੋ। ਤੇ ਇਹ ਮੂਰਤੀਆਂ ਖੰਡਿਤ ਹੋ ਚੁੱਕੀਆਂ ਮੂਰਤੀਆਂ ਵੀ ਤੁਹਾਨੂੰ ਇੱਥੇ ਨਜ਼ਰ ਆਉਣਗੀਆਂ। ਗੋਪੀ ਵੀਰੇ, ਇੱਧਰ ਆ ਕੇ ਦਿਖਾ ਸਕੀਏ ਜੇ ਆਪਾਂ। ਆਹ ਦੇਖਿਓ ਵੀ ਕਿੰਨੀ ਕਾਰਾਗਰੀ ਕੀਤੀ ਗਈ ਹੈ। ਜਿਨ੍ਹਾਂ ਜ਼ਮਾਨਿਆਂ ਦੇ ਵਿੱਚ ਕੋਈ ਗ੍ਰਾਈਂਡਰ ਨਹੀਂ ਸੀ ਹੁੰਦਾ, ਕੁਝ ਹੋਰ ਨਹੀਂ ਸੀ ਸਾਧਨ ਹੁੰਦਾ, ਉਸ ਜ਼ਮਾਨਿਆਂ ਦਾ ਬਣਿਆ ਹੋਇਆ ਮੰਦਿਰ 11ਵੀਂ ਸਦੀ ਦਾ ਕੀਰਤੀ ਰਾਜ ਨੇ ਬਣਾਇਆ ਸੀਗਾ। ਮਤਲਬ ਕਕਨ ਦੇਵੀ ਦੇ ਮਤਲਬ ਕਹਿ ਸਕਦੇ ਹਾਂ ਕਿ ਉਹਨੇ ਬਣਵਾਇਆ ਸੀਗਾ, ਕਿਉਂਕਿ ਸ਼ਿਵਜੀ ਦੀ ਭਗਤ ਨਹੀਂ ਸੀ। ਆਹ ਦੇਖ ਸਕਦੇ ਹੋ, ਆਹ ਦੇਖੋ, ਕੋਈ ਮਾੜਾ ਜਿਹਾ ਇੰਚੀ ਦਾ ਵੀ ਫਰਕ ਨਹੀਂ ਤੁਹਾਨੂੰ ਨਜ਼ਰ ਆਊਗਾ। ਇਹਨੂੰ ਬਣਾਉਣ ਦੇ ਆਕਾਰ ਦੇ ਵਿੱਚ ਇੰਚੀ ਦਾ ਵੀ ਤੁਹਾਨੂੰ ਫਰਕ ਕਿਤੇ ਨਜ਼ਰ ਨਹੀਂ ਆਊਗਾ। ਇੱਥੋਂ ਤਾਂਹ ਤੱਕ ਦਿਖਾਉਂਦੇ ਜਾਓ ਵੀਰੇ ਗੋਪੀ ਵੀਰੇ, ਵੀ ਕਮਾਲ ਦਾ ਦ੍ਰਿਸ਼ ਸੀ ਉਹਨਾਂ ਲੋਕਾਂ ਦੇ ਵਿੱਚ, ਕਮਾਲ ਦੀ ਕਲਾਕਾਰੀ ਸੀਗੀ ਵੀ ਕਿਸ ਤਰੀਕੇ ਦੇ ਨਾਲ ਉਹ ਬਣਾਉਂਦੇ ਗਏ। ਦੇਖੋ, ਪਹਿਲਾਂ ਉਹਨਾਂ ਨੇ ਇਹ ਪਲੇਟਫਾਰਮ ਬਣਾਇਆ, ਆਹ ਬਣਾਇਆ, ਫਿਰ ਉਹਨਾਂ ਨੇ ਆਹ ਇਸ ਲੈਵਲ ਤੇ ਕੰਮ ਕੀਤਾ, ਫਿਰ ਉਹਨਾਂ ਨੇ ਆਹ ਡਿਜ਼ਾਈਨ ਨੂੰ ਚੁਣਿਆ ਵੀ ਇਸ ਡਿਜ਼ਾਈਨ ਫਾਰ ਮਤਲਬ ਬਣਾਇਆ, ਫਿਰ ਉਹਨਾਂ ਨੇ ਪਲੇਨ ਰੱਖਿਆ, ਫਿਰ ਉਦੋਂ ਬਾਅਦ 'ਚ ਇੱਕ ਫੁੱਲ ਵਾਲਾ ਡਿਜ਼ਾਈਨ ਚੁਣਿਆ, ਫਿਰ ਉਸ ਤੋਂ ਬਾਅਦ ਆਹ ਡਿਜ਼ਾਈਨ ਆ ਗਿਆ, ਫਿਰ ਆਹ ਗੋਲ ਆਕਾਰ ਦਾ ਡਿਜ਼ਾਈਨ ਆ ਗਿਆ। ਇਸ ਤਰੀਕੇ ਦੇ ਨਾਲ ਤਾਂਹ ਤੱਕ ਡਿਜ਼ਾਈਨਿੰਗ ਹੁੰਦੀ ਗਈ। ਕੋਈ ਵੀ ਡਿਜ਼ਾਈਨ ਤੁਹਾਨੂੰ ਇੱਥੇ ਇੱਕ ਦੂਜੇ ਨਾਲ ਮੈਚ ਕਰਦਾ ਹੋਇਆ ਨਜ਼ਰ ਨਹੀਂ ਆਊਗਾ। ਅਤੇ ਹਰ ਫੁੱਲ ਵੱਖੋ ਵੱਖਰਾ ਦੇਖੋ, ਇਹ ਕੋਈ ਗੂੰਦ ਨਾਲ ਤਾਂ ਚਿਪਕਾਇਆ ਨਹੀਂ ਗਿਆ, ਇਹ ਕੋਈ ਫੈਵੀਕੋਲ ਨਾਲ ਤਾਂ ਚੰਬੇੜਿਆ ਨਹੀਂ ਗਾ, ਇਹ ਪੱਥਰ ਹੀ ਸੀਗਾ, ਪੱਥਰ ਨੂੰ ਹੀ ਇਹਦੇ ਨਾਲ ਜੋੜਿਆ ਗਿਆ ਵਾ। ਆਜੋ ਇੱਧਰਲੇ ਪਾਸੇ ਦੇਖਦੇ ਤੁਰੇ ਜਾਂਦੇ ਆ। ਆਹ ਇਸ ਤੋਂ ਬਾਅਦ ਤਾਂ ਕਮਾਲ ਦਾ ਹੀ ਦ੍ਰਿਸ਼ ਆ ਜਾਂਦਾ ਵਾ। ਜਦੋਂ ਤੁਸੀਂ ਤਾਂ ਇੱਥੋਂ ਨਿਗਾਹ ਪਊਗੀ ਨਾ ਆਪਣੀ, ਐਂ ਲੱਗੂਗਾ ਵੀ ਜੇ ਥੱਲੋਂ ਦੋ ਚਾਰ ਥੰਮਲੇ ਇੱਧਰ ਉੱਧਰ ਹੋ ਗਏ ਤਾਂ ਬਣਿਆ ਤਣਿਆ ਮੰਦਿਰ ਬੰਦੇ ਤੇ ਡਿੱਗ ਸਕਦਾ, ਪਰ ਇਹ ਡਿੱਗਿਆ ਨਹੀਂ। ਨੌ ਸਭ ਕਹਿ ਸਕਦੇ ਆ ਕਿ ਅੱਜ ਤੋਂ 9 ਸਦੀਆਂ ਪਹਿਲਾਂ ਬਣਿਆ ਹੋਇਆ, ਮਤਲਬ 800-900 ਸਾਲ ਬਣ ਜਾਂਦਾ ਵਾ, 900 ਸਾਲ ਬਣ ਜਾਂਦਾ ਜਿੱਥੇ। ਆਹ ਦੇਖੋ, ਇੱਧਰਲੇ ਪਾਸੇ ਆ ਜਾਓ, ਆਹ ਨਮੂਨਾ ਕਿਵੇਂ ਆ ਦੇਖੋ ਲੈ, ਹੈ ਕਿ ਨਾ? ਆਹ ਦੇਖੋ ਕਿੰਨਾ ਨਮੂਨਾ ਦੇਖੋ ਕਿਹਦਾ ਹੈ, ਕੋਈ ਮੁੱਲ ਇਸ ਚੀਜ਼ ਦਾ ਯਾਰ, ਕਿੱਡਾ ਸੋਹਣਾ ਨਮੂਨਾ ਪਾਇਆ ਹੋਇਆ। ਉੱਤੇ ਔਰਤਾਂ ਦੇ ਚਿੱਤਰ ਬਣਾਏ ਹੋਏ ਆ, ਮੂਰਤੀਆਂ ਨਜ਼ਰ ਆ ਜਾਣਗੀਆਂ ਤੁਹਾਨੂੰ। ਦੇਖੋ ਕਿੱਡੇ ਕਮਾਲ ਦੇ ਦ੍ਰਿਸ਼ ਸੀਗੇ। ਇੱਧਰਲੇ ਪਾਸੇ ਵੀ ਹੈ ਨਾ, ਚਿਹਰੇ ਉਹਨਾਂ ਦੇ ਖੰਡਿਤ ਹੋ ਚੁੱਕੇ ਆ। ਯਕੀਨਨ ਇਹ ਕਿਸੇ ਦੇ ਹਮਲੇ ਦੇ ਰਾਹੀਂ ਤੋੜੇ ਗਏ ਚਿੱਤਰ ਲੱਗਦੇ, ਕਿਉਂਕਿ ਮੂੰਹ ਤੋੜ ਦਿੱਤੇ ਗਏ, ਖੰਡਿਤ ਕਰ ਦਿੱਤੇ ਗਏ ਆ, ਬਾਕੀ ਅੰਗ ਪੈਰ ਉਦਾਂ ਹੀ ਰੱਖੇ ਗਏ ਨੇ। ਆਹ ਦੇਖ ਸਕਦੇ ਅੱਡ ਅੱਡ ਤਰ੍ਹਾਂ ਦੀ ਤਸਵੀਰਾਂ ਦੇ ਵਿੱਚ ਤੁਸੀਂ ਦੇਖੋਗੇ, ਆਹ ਔਰਤ ਦਾ ਵੀ ਮਤਲਬ ਸਿਰ ਮਤਲਬ ਖੰਡਿਤ ਕਰ ਦਿੱਤਾ ਗਿਆ ਵਾ। ਤਾਂ ਇੱਧਰਲੇ ਪਾਸੇ ਤੁਸੀਂ ਦੇਖੋ, ਉਹ ਇੱਕ ਫਰੇਮ ਦੇ ਵਿੱਚ, ਜਿਵੇਂ ਇੱਕ ਫੋਟੋ ਫਰੇਮ ਨਹੀਂ ਹੁੰਦਾ, ਉਸ ਤਰੀਕੇ ਦੇ ਨਾਲ ਬਣਿਆ ਹੋਇਆ ਤੁਹਾਨੂੰ ਇਹਦੇ ਚਾਰੇ ਪਾਸਿਓਂ ਢਾਂਚਾ ਨਜ਼ਰ ਆਊਗਾ। ਇਦੋਂ ਬਾਅਦ ਆਪਾਂ ਉੱਤੇ ਵੀ ਚੱਲਦੇ ਹਾਂ ਤੇ ਨਾਲੇ ਦੇਖ ਕੇ ਆਉਂਦੇ ਹਾਂ ਤੇ ਨਾਲੇ ਹੋਰ ਗੱਲਬਾਤ ਕਰਦੇ ਹਾਂ। ਹੁਣ ਆਪਾਂ ਉਤਲੇ ਵਾਲੇ ਪਾਸੇ ਚੱਲੇ ਹਾਂ। ਪੌੜੀਆਂ ਦੇ ਸਟੈਪ ਆਮ ਦੇ ਨਾਲੋਂ ਵੱਡੇ ਨੇ ਇੱਥੇ। ਤੇ ਤੁਹਾਨੂੰ ਮੈਂ ਖਾਸ ਗੱਲ ਹੋਰ ਦੱਸ ਦਿਆਂ ਵੀ ਡਾਕੂ ਅਕਸਰ ਇੱਥੇ ਮੱਥਾ ਟੇਕਣ ਆਉਂਦੇ ਹੁੰਦੇ ਸੀਗੇ। ਜਿੰਨੇ ਵੀ ਇਸ ਚੰਬਲ ਦੇ ਏਰੀਏ ਦੇ ਵਿੱਚ ਡਾਕੂ ਹੋਏ ਆ, ਬਾਗੀ ਹੋਏ ਆ, ਉਹ ਅਕਸਰ ਆਇਆ ਕਰਦੇ ਸੀਗੇ। ਆਹ ਦੇਖੋ ਢਾਂਚਾ, ਇੱਥੋਂ ਤੁਰੇ ਜਾਵਾਂਗੇ। ਗੋਪੀ ਵੀਰੇ, ਇਦਾਂ ਦਿਖਾਉਂਦੇ ਤੁਰੇ ਜਾਓ।
ਕਿਤੇ ਇੱਥੇ ਲੈ ਕੇ ਕੌਣ ਆਇਆ ਵਾ? ਬਾਈ ਗੋਪੀ ਸਰਪੰਚ ਰਹਿਤਪੁਰੇ ਤੋਂ। ਵੀਰੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।
ਤੇ ਇਹ ਬਾਈ ਆਪਾਂ ਨੂੰ ਇੱਥੇ ਲੈ ਕੇ ਆਇਆ ਤੇ ਧੰਨਵਾਦ ਭਰਾ ਤੁਹਾਡਾ। ਤੇ ਗੱਲ ਹੈਗੀ ਇਹ ਵੀ ਗੱਲ ਸੁਣਦੇ ਆ ਵੀ ਭੂਤਾਂ ਨੇ ਬਣਾਇਆ ਸੀ ਹਨਾ, ਪਰ ਗੱਲ ਇਹ ਦੇਖ ਕੇ ਨੂੰ ਐਂ ਲੱਗਦਾ ਸੱਚੀ ਨਹੀਂ ਭੂਤਾਂ ਨੇ ਬਣਾਇਆ ਹੋਊਗਾ ਹਨਾ।
ਬਾਈ ਸੁਣਦੇ ਤੇ ਸ਼ੁਰੂ ਤੋਂ ਆਈ ਆਏ ਬਾਈ, ਪੱਥਰ ਜਿੱਥੇ ਮਰਜ਼ੀ ਲਾਏ ਹੋਏ ਆ।
ਜਿੱਥੇ ਜੀ ਕਰਦਾ ਉੱਥੇ ਪੱਥਰ ਲਾ ਤੇ ਡਿੱਗਿਆ ਨਹੀਂ ਕਿਤੋਂ,
ਤੋਂ ਵੱਡੀ ਗੱਲ ਭਾਈ, ਆਪਾਂ ਇਹ ਖੰਭੇ ਨੂੰ ਗਿਣ ਨਹੀਂ ਸਕਦੇ।
ਗਿਣ ਨਹੀਂ ਸਕਦੇ, ਭੁੱਲ ਜੂ ਬੰਦਾ।
ਹਾਂ, ਸਾਰੇ ਉੱਪਰ ਕਰਕੇ ਵੇਖ ਲਿਆ,
ਤੌਰ ਚੱਕ ਕੇ ਜਾਣਗੇ, ਅੱਬਲ ਤਾਂ ਗਿਣਦਾ ਗਿਣਦਾ ਸਿਰ ਵੱਜੂ ਕਿਸੇ 'ਚ।
ਨੰਬਰ ਤੇ ਲਿਖ ਕੇ ਚੈੱਕ ਕਰ ਲਿਆ ਆ।
ਅੱਛਾ, ਗਿਣ ਤਾਂ ਨਹੀਂ ਸਕਦਾ ਕੋਈ।
ਨਹੀਂ ਗਿਣ ਸਕਦਾ ਬੰਦਾ।
ਆ ਤਾਂ ਤੋਂ ਗੋਪੀ ਵੀਰ ਦਿਖਾਉਂਦੇ ਤੁਰੇ ਆਓ, ਮਾੜਾ ਜਿਹਾ ਤਾਂ ਨੂੰ ਸਾਈਨ ਕਰ ਲਿਓ। ਇਸ ਤਰੀਕੇ ਦੇ ਨਾਲ ਆਉਗੇ ਤੁਸੀਂ ਆ ਸਕਦੇ ਹੋ। ਆ ਦੇਖੋ ਤਾਂ ਤੋਂ ਆ ਰਿਹਾ ਸਹੀ ਵੀਰੇ ਦ੍ਰਿਸ਼। ਆ ਦੇਖੋ ਕਿੰਨੇ ਖੰਭਿਆਂ ਦੇ ਵਿੱਚ ਕਮਾਲ ਦਾ ਦ੍ਰਿਸ਼ ਹੋਊਗਾ। ਇਹ ਅੰਦਰਲੇ ਪਾਸੇ ਗਰਭ ਗ੍ਰਹਿ ਆ ਗਿਆ। ਅੱਜ ਚੱਲ ਗਏ ਇੱਧਰਲੇ ਪਾਸੇ, ਅੰਦਰ ਵੀ ਆਪਾਂ ਜਾ ਕੇ ਹੂਬਹੂ ਦੇਖ ਆਈਏ। ਤੇ ਅੰਦਰੋਂ ਤੁਸੀਂ ਦੇਖੋਗੇ ਮਤਲਬ ਉਸੇ ਤਰੀਕੇ ਦਾ ਢਾਂਚਾ ਹੀ ਤੁਹਾਨੂੰ ਇੱਥੇ ਨਜ਼ਰ ਆਊਗਾ। ਤੇ ਬਾਹਰਲੇ ਪਾਸੇ ਇੱਥੇ ਮੂਰਤੀਆਂ ਖੰਡਿਤ ਹੋ ਚੁੱਕੀਆਂ ਨੇ। ਤੇ ਆਓ ਇੱਧਰਲੇ ਪਾਸੇ ਚੱਲ ਗਏ ਆਪਾਂ ਹੋਰ ਇੱਧਰ ਨੂੰ। ਆਹ ਦੇਖੋ, ਆਹ ਪਿੱਲਰ ਨੇ, ਆਹ ਦੇਖੋ ਇੱਕ ਢਾਂਚਾ ਥੱਲੇ ਬਣਾਤਾ, ਉਦੋਂ ਉੱਤੇ ਇੱਕ ਆਹ ਪੱਥਰ ਵੱਡਾ ਖੜਾ ਕਰਤਾ। ਫਿਰ ਮਤਲਬ ਬੈਲੈਂਸ ਬਣਾ ਬਣਾ ਕੇ ਹਨਾ, ਮਤਲਬ ਪੱਥਰਾਂ ਦੇ ਵਿੱਚ ਵੀ ਸੇਧ ਰੱਖੀ ਪੂਰੀ ਰੱਖੀ, ਗੁਣੀਏ 'ਚ ਕੰਮ ਕੀਤਾ ਹੋਇਆ ਵਾ ਸਾਰਾ। ਇੱਧਰ ਚਲੇ ਕਿੱਧਰ ਚਲੇ ਗਏ?
ਐ ਨਹੀਂ ਭਈਆ, ਲੋਕਲ ਦੇ ਹੀ ਹੈ, ਖੰਭੇ ਨੂੰ ਅੱਜ ਤੱਕ ਕੋਈ ਗਿਣ ਹੀ ਨਹੀਂ ਪਾਇਆ।
ਅੱਛਾ, ਖੰਭੇ ਨੂੰ ਗਿਣ ਨਹੀਂ ਪਾਇਆ।
ਹਾਂ, ਦੱਸਿਆ
ਲੈ ਠੀਕ ਆ ਗੱਲ, ਫਿਰ ਨਹੀਂ ਗਿਣ ਪਾਇਆ, ਜਿਹਦਾ ਇੰਟਰਸਟ ਬੜਿਆ ਹੋਇਆ ਵਾ ਹਨਾ। ਆਹ ਦੇਖੋ ਹਰ ਚੀਜ਼ ਨੂੰ ਗਿਣ ਮਿਣ ਕੇ ਲਿਖਿਆ ਹੋਇਆ, ਸਾਈਜ਼ ਪੁਰਾਤਨ ਵਿਭਾਗ ਨੇ ਸਾਂਭਿਆ ਹੋਇਆ ਹਨਾ। ਤੇ ਆਹ ਦੇਖ ਸਕਦੇ ਹੋ, ਆਹ ਤਾਂ ਤੋਂ ਤਾਂ ਐਂ ਲੱਗਦਾ ਜਿਵੇਂ ਡਿੱਗੂਗਾ, ਸਪੋਰਟਾਂ ਐਂ ਲਾਈਆਂ ਹੁੰਦੀਆਂ। ਆਜੋ ਇੱਧਰਲੇ ਪਾਸੇ ਚੱਲ ਗਏ। ਬਹੁਤ ਯਾਰ ਇੰਟਰਸਟਿੰਗ ਚੀਜ਼ ਆ, ਬਹੁਤ ਇੰਟਰਸਟਿੰਗ ਆ। ਆਹ ਦੇਖੋ ਮੂਰਤੀ, ਜਿਹੜਾ ਪੱਥਰ ਚਿਣਿਆ ਮੰਦਿਰ ਬਣਾਇਆ ਤਾਂ ਬਣਾਇਆ, ਉਹਦੇ ਨਾਲ ਨਾਲ ਕਿੰਨੀਆਂ ਖੂਬਸੂਰਤ ਮੂਰਤੀਆਂ ਵੀ ਬਣਾਈਆਂ।
ਲਾਇਸੈਂਸ ਹੈ ਪੱਥਰਾਂ ਦਾ, ਕੋਈ ਚੋਰੀ ਨਹੀਂ ਕਰ ਸਕਦਾ।
ਹਾਂ ਲਾਇਸੈਂਸ, ਹਾਂ ਬਿਲਕੁਲ ਬਿਲਕੁਲ, ਮਤਲਬ ਪੈਮਾਨਾ ਦਿੱਤਾ ਹੋਇਆ, ਆਏ ਮੋਹਰ ਲੱਗੀ ਆ ਕਿਸਮ ਦੀ ਹੈ ਨਾ।
ਬਿਲਕੁਲ ਲੋਕਲ ਇੱਥੋਂ ਦੇ।
3 साल हो गए जब लगा है।
ਹਾਂ 3 ਸਾਲ ਪਹਿਲਾਂ ਵੀ ਕੋਈ ਚੋਰੀ ਕਰਕੇ ਵੇਚ ਨਾ ਸਕੇ। ਸਮਗਲਿੰਗ ਵੀ ਕਿਸੇ ਸਮੇਂ ਹੁੰਦੀ ਰਹੀ ਸੀ, ਪਰ ਬਚਾਅ ਹੋ ਗਿਆ। ਮਤਲਬ ਆਹ ਚੀਜ਼ਾਂ ਖੂਬਸੂਰਤ ਮੂਰਤੀਆਂ ਦੇਖੋ ਕਿੱਡਾ ਕਮਾਲ ਦਾ ਦ੍ਰਿਸ਼ ਆ ਰਿਹਾ ਵੀਰੇ ਸਹੀ। ਦੇਖੋ ਕਿਰਾ ਇੱਧਰਲੇ ਮਗਰਲੇ ਪਾਸੇ ਆ ਗਏ ਆਪਾਂ, ਆਹ ਦੇਖ ਸਕਦੇ ਹੋ ਕਮਾਲ ਹੀ ਕਮਾਲ ਕੀਤਾ ਪਿਆ ਯਾਰ। ਕੋਈ ਕਿਹੜਾ,
ਭਈਆ ਉੱਤੇ ਪੱਥਰ ਉਹ ਕਿੱਦਾਂ ਟਿਕਿਆ ਹੋਇਆ ਵਾ, ਕਿੱਡਾ ਭਾਰਾ ਪੱਥਰ ਹੈ ਉਹ, ਬਿਲਕੁਲ ਦੇਖੋ।
ਹਾਂ ਉਹ ਡਰੋਨ ਨਾਲ ਆਪਾਂ ਦਿਖਾ ਦਿਆਂਗੇ ਕੋਸ਼ਿਸ਼। ਉਹ ਉਹਦੇ ਉੱਤੇ ਲਮਕ ਰਿਹਾ ਪੱਥਰ ਇੱਕ, ਉਹ ਦੇਖੋ ਉੱਤੇ ਲਮਕਦਾ ਹੋਇਆ ਪੱਥਰ ਤੁਹਾਨੂੰ ਨਜ਼ਰ ਆਊਗਾ। ਤਾਂ ਤੇ ਖੁਦ ਦੇਖ ਸਕਦੇ ਹੋ ਤੁਸੀਂ ਉੱਤੇ ਲਮਕਦਾ ਹੋਇਆ ਪੱਥਰ, ਉਹ ਐਂ ਲੱਗਦਾ ਜਿਵੇਂ ਨਾ ਹੁਣ ਵੀ ਡਿੱਗਿਆ, ਹੁਣ ਵੀ ਡਿੱਗਿਆ। ਤੇ ਆਜੋ ਇੱਧਰਲੇ ਪਾਸੇ ਚੱਲ ਗਏ। ਹੋ ਹੋ ਕਮਾਲ ਯਾਰ। ਹਾਂ ਦੇਖੋ ਸਿਰਾ ਕੀਤਾ ਪਿਆ ਵਾ ਬਣਾਉਣ ਵਾਲੇ ਦੀ ਕਾਰੀਗਰੀ। ਇੱਕ ਹੋਰ ਆਹ ਦੇਖੋ ਪਾਣੀ ਕੱਢਣ ਅੰਦਰੋਂ ਨਿਕਾਸੀ ਕਰਨ ਦਾ ਵੀ ਤਰੀਕਾ ਵਾ। ਆਹ ਦੇਖੋ ਅੰਦਰ ਮੰਨ ਕੇ ਚੱਲੋ ਕੋਈ ਕੰਮ ਚੱਲ ਰਿਹਾ ਵਾ, ਪਾਣੀ ਦੀ ਸਫਾਈ ਕਰਨੀ ਆ, ਉਹਦਾ ਪਾਣੀ ਇੱਥੋਂ ਇੱਕ ਸ਼ੇਪ ਦੇਤੀ, ਮਤਲਬ ਉਦਾਂ ਹੀ ਪਨਾਲਾ ਜਾਂ ਨਹੀਂ ਰੱਖਦਾ, ਪ੍ਰੋਪਰ ਇੱਕ ਸ਼ੇਪ ਦੇਤੀ, ਇਹਦੇ ਥਾਣੀ ਪਾਣੀ ਇੱਧਰ ਦੀ ਨਿਕਾਸੀ ਹੁੰਦੀ ਸੀਗੀ। ਇਹ ਇੰਟਰਲੋਕਿੰਗ ਸਿਸਟਮ ਕਹਿੰਦੇ ਆ ਜਿਹਦੇ ਰਾਹੀਂ ਇਹ ਬਣਿਆ ਹੋਇਆ ਵਾ। ਅਸਲ ਦੇ ਵਿੱਚ ਆਹ ਸਟਰਕਚਰ ਦੇਖੋ ਵੀ ਹਰ ਇੰਚੀ ਇੰਚੀ ਤੇ ਤੁਹਾਨੂੰ ਕਲਾਕਾਰੀ ਨਜ਼ਰ ਆਊਗੀ। ਇਹ ਹਿਡਨ ਜੈਮ ਕਹਿ ਸਕਦੇ ਆ ਕਿ ਛੁਪਿਆ ਹੋਇਆ ਹੀਰਾ ਕਹਿ ਸਕਦੇ ਆ, ਜਿਹੜਾ ਕਿ ਆਮ ਤੌਰ ਤੇ ਲੋਕਾਂ ਨੂੰ ਇਹਦੇ ਬਾਰੇ ਪਤਾ ਹੀ ਨਹੀਂ ਸੀ। ਆਓ ਇਧਰਲੇ ਪਾਸੇ, ਕਿਉਂਕਿ ਇੱਧਰ ਲੋਕਲ ਲੋਕਾਂ ਨੂੰ ਪਤਾ ਵਾ, ਪਰ ਆਮ ਜਦੋਂ ਵਰਲਡ ਵਾਈਡ ਗੱਲ ਕਰਦੇ ਆ ਤਾਂ ਉਦੋਂ ਇਸ ਬਾਰੇ ਚਰਚਾ ਘੱਟ ਆ, ਖਜੁਰਾਹੋ ਦੀ ਚਰਚਾ ਜ਼ਿਆਦਾ ਵਾ। ਆਹ ਦੇਖ ਸਕਦੇ ਹੋ, ਆਹ ਦੇਖੋ ਤਾਂ ਤੱਕ ਤਾਂ ਐਂ ਲੱਗਦਾ ਜਿਵੇਂ ਇੱਕ ਪੱਥਰ ਡਿੱਗ ਪਿਆ ਨਾ ਖਣੀ ਆਪਾਂ ਤੋਂ ਮਾੜਾ ਜਿਹਾ ਪਾਸੇ ਵੀ ਨਹੀਂ ਹੋਇਆ ਜਾਣਾ। ਤੇ ਪਰ ਇਹ ਸਦੀਆਂ ਹੋ ਗਈਆਂ ਇਹਨੂੰ ਉਸੇ ਰੂਪ ਦੇ ਵਿੱਚ ਹੀ ਖੜਾ ਹੋਇਆ, ਤੁਹਾਨੂੰ ਤਾਂ ਤੱਕ ਨਜ਼ਰ ਆਊਗਾ ਇਹ ਪਿੱਲਰ। ਇਧਰ ਪਿੱਲਰਾਂ ਤੇ ਵੀ ਨਿਕਾਸੀ, ਹਰ ਫਾਰਮੈਟ ਦਾ ਹਰ ਡਿਜ਼ਾਈਨ ਵੱਖਰਾ ਵੱਖਰਾ ਵਾ। ਆਹ ਦੇਖ ਸਕਦੇ ਹੋ, ਆਹ ਦੇਖੋ ਕਮਾਲ ਦੇਖੋ ਗੱਲਬਾਤ ਇਹਦੀ। ਤੇ ਇਧਰਲੇ ਪਾਸੇ ਆਓ, ਹਰ ਪਿੱਲਰ ਨੂੰ ਦਿਖਾਉਂਦੇ ਤੁਰੇ ਜਾਓ ਵੀ ਕਿੰਨਾ ਸੋਹਣਾ ਦ੍ਰਿਸ਼ ਤੇ ਕਿਆ ਕਮਾਲ ਦੀ ਕਾਰੀਗਰੀ ਸੀ ਉਸ ਜ਼ਮਾਨੇ ਦੇ ਵਿੱਚ ਹਨਾ, ਜਿਨ੍ਹਾਂ ਨੇ ਇਹਨੂੰ ਬਣਾਇਆ ਕੀਤਾ। ਚਲੋ ਚੱਲਦੇ ਹਾਂ ਤੇ ਨਾਲੇ ਹੋਰ ਗੱਲਾਂ ਬਾਤਾਂ ਆਪਾਂ ਕਰਦੇ ਹਾਂ। ਦਰਸ਼ਕੋ, ਇਹ ਤੁਸੀਂ Kakanmath ਦੇਖਿਆ, ਸਰਹੋਨੀਆਂ ਤੋਂ ਕੋਲੇ ਇੱਕ ਮੁਰੈਨਾ ਦੇ ਵਿੱਚ ਮੱਧ ਪ੍ਰਦੇਸ਼ ਦੇ ਵਿੱਚ ਬਹੁਤ ਖੂਬਸੂਰਤ ਮੰਦਿਰ ਪੁਰਾਣਾ ਪ੍ਰਾਚੀਨ 11ਵੀਂ ਸਦੀ ਦਾ ਬਣਿਆ ਹੋਇਆ ਤੁਸੀਂ ਵੇਖ ਰਹੇ ਸੀ। ਸੋ ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਵੀ ਮਿਲਾਂਗੇ। ਸੋ ਮੈਂ ਦੱਸਦਾ ਇਹਦੇ ਬਾਰੇ ਬਹੁਤ ਗਲਤ ਮਿੱਥਾਂ ਪ੍ਰਚਲਿਤ ਹੈ ਕਿ ਇੱਥੇ ਭੂਤਾਂ ਹੁੰਦੀਆਂ, ਇਹੋ ਜਿਹਾ ਕੁਛ ਹੁੰਦਾ, ਇਹੋ ਜਿਹਾ ਕੁਝ ਵੀ ਨਹੀਂ ਹੁੰਦਾ। ਮਤਲਬ ਕਿ ਲੋਕ ਕਿਸੇ ਵੀ ਵੇਲੇ ਆ ਜਾਓ ਨਾ, ਇੱਕ ਧਾਰਮਿਕ ਸਥਾਨ ਆ ਹਨਾ, ਧਾਰਮਿਕ ਸਥਾਨ ਤੇ ਇਹੋ ਜਿਹਾ ਕੁਛ ਨਹੀਂ ਹੁੰਦਾ ਨਾ, ਤੇ ਉੱਥੇ ਸਿਰਫ ਪਵਿੱਤਰ ਆਤਮਾਵਾਂ ਹੀ ਹੁੰਦੀਆਂ ਵਾ ਹਨਾ, ਪਵਿੱਤਰ। ਤਾਂ ਇਸ ਤਰੀਕੇ ਨਾਲ ਤੁਸੀਂ ਆਹ ਖੂਬਸੂਰਤ ਮੰਦਿਰ ਵੇਖਿਆ, 100 ਫੁੱਟ ਦੀ ਉਚਾਈ ਤੇ ਬਣਿਆ ਹੋਇਆ। ਸੋ ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ। ਮਿਹਰਬਾਨੀ, ਧੰਨਵਾਦ।